ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਬੰਦ ਕਰਾ ਦਿਓ ਮਿੰਟ, ਫਿਰ ਵੀ 2 ਮਿੰਟ ਕਰ ਲਓ ਯਾਰ।
ਇੱਕ ਤੋਕੜ ਗੱਭਣ ਆ ਬਾਈ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਆਪਾਂ ਨੂੰ ਜੀ?
ਨੇੜੇ ਵੀਰੇ ਆਪਾਂ ਨੂੰ ਮੰਨ ਲਾ ਵੀ 9 ਕਿਲੋਮੀਟਰ ਰਾਮਪੁਰਾ ਸ਼ਹਿਰ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
98722 32148।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਤੋਕੜ ਗੱਭਣ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ ਇਹ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ, ਮੂੰਹੋਂ ਚੌਗੀ ਆ।
ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਇਹ ਬਾਈ 5 ਮਹੀਨਿਆਂ ਦੀ ਗੱਭਣ ਆ ਗਈ, 7 ਲੀਟਰ ਦੁੱਧ ਆ।
ਚੈੱਕ ਕਰਵਾਈ ਵੀ ਆ ਵੀਰੇ?
ਆਪਣੀ ਕਰਾਈ ਵੀ ਆ, ਅਗਲਾ ਕਰਾ ਕੇ ਲੈ ਜਿੱਥੋਂ ਮਰਜੀ, ਅਗਲੇ ਦੇ ਘਰੇ 2 ਦਿਨ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ।
ਹਾਂ।
ਚਵਾਈ ਚਵਾਈ ਕਿਵੇਂ ਆ ਭਰਾ?
ਚਵਾਈ ਦੀ ਇੱਕ ਨੰਬਰ ਆ ਬਾਈ।
ਠੀਕ ਆ ਬਾਈ। ਜਰਸੀ ਚ ਪੈਂਦੀ ਆ?
ਹਾਂ ਬਾਈ, ਜਰਸੀ ਕ੍ਰਾਸ ਆ ਗਈ ਥੋੜੀ ਜਿਹੀ।
ਜਰਸੀ ਕ੍ਰਾਸ ਆ ਗਈ।
ਹਾਂ।
ਫੁੱਲ ਬਰੀਡ ਬਿਊਟੀ ਇੱਕ ਨੰਬਰ।
ਬੋਦੀ ਬਾਦੀ ਦਿਖਾ ਦੇ ਬੱਚੀ ਦੀ ਤੇ ਕੱਦ ਕੁੱਦ ਦਿਖਾ ਦੇ ਬਾਈ।
ਕੱਦ ਦੇਖੋ।
ਲੈ 6 ਫੁੱਟ ਦਾ ਕੱਦ ਆ ਮੇਰਾ ਜਮਾਂ, 6 ਫੁੱਟ ਦੀ ਮੇਰੇ ਬਰਾਬਰ ਆਉਂਦੀ ਆ।
ਸਹੀ ਗੱਲ ਆ।
ਛੋਟੀ ਨਾ ਮੰਨੇ ਕੋਈ। ਤੇ ਮਗਰੋਂ ਲੇਵਾ ਲੂਵਾ ਦਿਖਾ ਦੇ ਲੈ ਬੱਚੀ ਦਾ।
ਲੈ ਬਾਈ ਨੇੜ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਥਣ ਥੁਣ ਬਹੁਤ ਚੰਗਾ ਲੱਗਾ।
ਹਾਂ ਬਾਈ ਹਾਂ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਲੈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਈ, ਤੋਕੜ ਗੱਭਣ, ਦੁੱਧ ਵੀ ਚੰਗਾ ਦੱਸਿਆ, ਫੈਟ ਵੀ ਫੁੱਲ ਆਊ, ਗਰਮੀ ਵੀ ਨਹੀਂ ਮੰਨਦੀ। ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬੋਦੀ ਬਾਦੀ ਪੂਰੀ ਚੰਗੀ ਆ। ਬਾਕੀ ਤੋਰਾ ਚੈੱਕ ਕਰੋ।
ਬਾਕੀ ਬਾਈ ਕੱਦ ਕੁੱਦ ਬਹੁਤ ਆ ਬੱਚੀ ਦਾ, ਛੋਟੀ ਨਾ ਮੰਨੇ ਕੋਈ।
ਇੱਕ ਨੰਬਰ ਤੋਰਾ ਕਿ ਨਹੀਂ?
ਹਾਂ। ਤੇ ਬੋਦੀ ਬਾਦੀ ਦਿਖਾ ਦੇ ਮੱਛੇ ਤੇ, ਤਿਆਰ ਹੋ ਕੇ ਬੱਚੀ ਤਾਂ 75 80 ਹਜ਼ਾਰ ਦੀ ਆ ਬਾਈ।
ਤੇ ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਜੇ ਤਾਂ ਕਰਾਉਣਾ ਮੁੱਲ ਤਾਂ ਕੁਛ ਕਰਾ ਲੇ ਬੰਦਾ, ਠੀਕ ਆ।
ਓਕੇ।
ਬਸ ਇਹਦਾ ਦੇਣ ਲੈਣੀ ਆ 42,000 ਦੀ ਬੱਚੀ ਦੇ ਦਿਆਂਗੇ।
ਠੀਕ ਆ ਬਾਈ।
ਹਾਂ।
ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਓ, 42,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਮਾੜਾ ਮੋਟਾ ਮਾਨ ਤਾਨ ਕੋਈ ਚੱਕਰ ਨਹੀਂ।
ਦੁੱਧ 7 ਕਿਲੋ ਵਜੇ ਦਾ ਚਾਹੇ ਮਿਣ ਕੇ ਲੈ ਜੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਗੱਭਣ ਦੀ ਆਪਣੀ ਗਾਰੰਟੀ ਹੋਊਗੀ, 2 ਦਿਨ ਵਾਲੇ ਘਰੇ ਚੈੱਕ ਕਰਾ ਸਕਦਾ, ਠੀਕ ਆ। ਤੇ ਭੂਰ ਗੰਢ ਨਾੜ ਦੀ, ਭੂਰ ਛਿੱਟੇ ਦੀ ਆਪਣੀ ਫੁੱਲ ਗਾਰੰਟੀ ਹੈ।
ਸਹੀ ਆ ਬਾਈ। ਓਕੇ ਬਾਈ। ਠੀਕ ਆ ਬਾਈ।
ਹਾਂ।
ਅੱਗੇ ਆ ਗਈ 2 ਨੰਬਰ ਤੇ, ਗੱਭਣ ਆ ਇਹ?
ਇਹ ਗੱਭਣ ਆ ਬਾਈ, ਇਹਦੇ 5-6 ਦਿਨ ਰਹਿੰਦੇ ਸੂਣ ਦੇ।
ਓਕੇ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਵੀਰੇ?
ਇਹ ਬਈ ਭਲੂਣ ਵੱਛੀ ਸੂੰਦੀ ਹੈਗੀ।
ਓਕੇ।
ਜਿਹੜੇ ਫਾਰਮ ਚੋਂ ਆਪਾਂ ਲਈ ਆ ਮੰਨ ਲਾ 25 ਤੋਂ ਪਲੱਸ ਹੀ ਚੱਲਦੇ ਆ ਵੱਛੀਆਂ ਉਹ ਫਾਰਮ 'ਚ।
ਓਕੇ ਬਾਈ, ਠੀਕ ਆ।
ਫਾਰਮ 'ਚੋਂ ਵੱਛੀ ਲਈ ਆ, ਮੂੰਹੋਂ ਚੌਗੀ ਆ।
ਮੂੰਹੋਂ ਚਾਰ ਦੰਦ।
ਚਾਰ ਦੰਦ ਆ ਬਾਈ, ਦੰਦ ਪੱਟ ਕੇ ਦਿਖਾ ਦਿੰਦੇ ਆਪਾਂ।
ਦੰਦ ਦਿਖਾ ਦੇ, ਕੋਈ ਚੱਕਰ ਹੀ ਨੀ।
ਲੈ
ਲੈ ਬਾਈ, ਓਕੇ ਆ ਬਾਈ।
ਚਾਰ ਦੰਦ ਦਾ ਮੂੰਹੋਂ ਜਮਾ ਰਹਿ ਜਾਣਾ।
ਫੇਸ ਦੀ ਬਿਊਟੀ ਬਹੁਤ ਹੀ
ਤੇ ਕੱਦ ਕੁੱਦ ਦਿਖਾ ਦੇ ਬੱਚੀ ਦਾ, ਚੌੜੀ ਚੂੜੀ ਦੇਖ ਲੈ ਉੱਤੋਂ ਕਿੱਡੀ ਹੈਗੀ।
ਸਹੀ ਗੱਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਹਾਂ, ਦੁੱਧ ਬਾਈ 25 ਤੋਂ ਪਲੱਸ ਹੀ ਦੇਣਾ ਇਹਨੇ।
ਠੀਕ ਆ ਬਾਈ। ਪੂਰੀ ਜਾਨ ਵਾਲੀ ਆ, ਪਲੀ ਵੀ ਆ।
ਇਹਦਾ ਬਣੂ ਬਥੇਰੀ ਬੱਚੀ, ਇਹਦਾ ਇੱਕ ਹਫ਼ਤਾ ਪਿਆ ਇਹਦਾ।
ਕੋਈ ਲਿੱਸੀ ਨਹੀਂ ਲਾਮੀ ਨਹੀਂ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰ।
ਕੋਈ ਛੋਟੀ ਨਾ ਮੰਨੇ, ਲਿੱਸੀ ਨਾ ਮੰਨੇ ਡਾਕਟਰ। ਚੌੜੀ ਚੂੜੀ ਬਰੀਡ ਬਰੂਡ ਬੱਚੀ ਦਿਖਾ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਾਈ।
ਕੱਲੀ ਕੱਚੀ ਕੱਚੀ ਆ ਕਿ ਨਹੀਂ?
ਹਾਂ।
ਲੇਵਾ ਦੇਖੋ ਕਮਾਲ।
ਭਲਾਈਆਂ ਲੱਗ ਗਈ ਥੋੜੀਆਂ ਪਾਉਣ। ਲੈ ਠੰਡੀ ਠੰਡੀ ਦਿਖਾ ਦੇ।
ਬਹੁਤ ਪਈਆਂ ਨੇ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਈ ਤਾਂ ਬੱਚੀ ਨੇ ਲੇਵਾ ਬਣਾਉਣਾ ਬਾਈ, ਪੰਡ ਵਾਲਾ ਲੇਵਾ ਬਣਾਉਣਾ ਇਹ ਤਾਂ।
ਥਣ ਵੀ ਬਹੁਤ ਚੰਗਾ ਲੱਗਿਆ।
ਹਾਂ, ਥਣ ਥੁਣ ਬਹੁਤ ਚੰਗਾ ਗਾ।
ਪੂਰੀ ਵਿੱਥੀ ਤੇ ਕੱਲਾ।
25 ਤੋਂ ਪਲੱਸ ਹੀ ਬੱਸੀਆਂ ਚੱਲਦੇ ਜਿਹੜੇ ਫਾਰਮ ਚੋਂ ਲਈ ਆ ਡਾਕਟਰ।
ਓਕੇ ਬਾਈ। ਠੀਕ ਆ, ਖੋਲ ਦੇ ਬਾਈ, ਆ ਮੋੜ ਲਾ ਬਈ। ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਚੱਕਦੀ। ਕੀ ਮੁੱਲ ਆ ਫਿਰ ਜਾਇਜ਼ ਜਾਂ ਕੱਚੀ ਕੱਚੀ ਦਾ ਵੀਰੇ?
ਜੇ ਤਾਂ ਡਾਕਟਰ ਮੁੱਲ ਕਰਾਉਣਾ ਤਾਂ ਕੁਛ ਕਰਾ ਲੇ, ਪਰ ਦੇ ਲੈਣੀ ਇਹਦਾ ਕਰਨਾ ਆਪਾਂ ਅੱਜ।
ਓਕੇ।
77,000 ਦੀ ਬੱਚੀ ਦੇ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 77,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਠੰਡੀ ਸੀਲ ਲੈ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰ।
ਮਖਿਆਲ ਹੀ ਮਾਰਦੀ ਆ ਥੱਲੇ, ਬਣੂ ਬਥੇਰੀ ਬੱਚੀ।
ਸਹੀ ਗੱਲ ਆ ਬਾਈ, ਜਮਾ ਮਖਿਆਲ ਹੀ ਮਾਰਦੀ ਆ, ਬਣੂ ਬਹੁਤ ਹਨਾ।
ਹਾਂ, ਬਰੀਡ ਬਰੂਡ ਦਿਖਾ ਦੇ ਬੱਚੀ ਡਾਕਟਰ। ਬਾਕੀ ਕੱਦ ਕੁੱਦ ਬਹੁਤ ਆ ਬੱਚੀ ਦਾ, ਲੇਵਾ ਤਾਂ ਬੱਚੀ ਨੇ ਸਾਰਾ ਪਿੱਛੇ ਹੀ ਕੱਢਣ ਵਾਲਾ।
ਸਹੀ ਗੱਲ ਆ ਬਾਈ।
ਢਿੱਲਾ ਢੋਲਾ ਬੱਚੀ ਦੀਆਂ ਲੈ।
ਸਹੀ।
ਇਹ ਤਾਂ ਬੰਨ ਆ ਬੱਚੀ ਨੇ।
ਮੁੱਲ ਜਮਾ ਜਾਇਜ਼ ਆ, ਮੁੱਲ ਨਹੀਂ ਮਿਲਣਾ। 77,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।